ਸਰਬੀ ਦੀ ਅੱਗ। ਸਰਬੀ ਸਾਡੇ ਗੁਆਂਢ 'ਚ ਹੀ ਰਹਿੰਦੀ ਸੀ। ਅਜੇ ਨਰਮ ਹੀ ਸੀ। ਪਤਾ ਨਹੀਂ ਕੀ ਕਾਮ ਚੜ੍ਹਿਆ ਹੋਇਆ ਸੀ ਜੋ ਗਲੀਆਂ 'ਚ ਦੁਪਹਿਰੇ ਹੀ ਕੱਲੀ ਗੇੜੇ ਮਾਰਦੀ ਫਿਰਿਆ ਕਰੇ। ਕਦੇ ਆ ਗਈ, ਕਦੇ ਚਲੀ ਗਈ। ਦਾਣਾ ਟੱਪਦਾ ਸੀ ਉਹਦਾ। ਰਗੜੇ ਬਿਨਾਂ ਕਿੱਥੇ ਟਿਕਦੀ ਸੀ। ਮੇਰੀ ਵੀ ਅੱਖ ਸੀ ਬਾਈ, ਸੂਤ ਆ ਗਈ ਤਾਂ ਠੋਕ ਦੇਣੀ ਆ। ਪਰ ਸਾਡੇ ਇੱਕ ਛੜਾ ਰਹਿੰਦਾ ਸੀ ਗੁਆਂਢ ਵਿੱਚ। ਪਕੜ ਜਿਹੀ ਉਮਰ ਦਾ, ਵਿਹਲਾ ਈ ਹੁੰਦਾ। ਉਹਨੂੰ ਪਤਾ ਨਹੀਂ ਕੀ ਪਤਾ ਲੱਗਾ, ਪਤਾ ਨਹੀਂ ਉਹਨੇ ਕਿਵੇਂ ਫਸਾਈ। ਮੈਂ ਤਾਂ ਤੁਰੀ ਜਾਂਦੀ ਉਹਦੀ ਬੈਠਕ 'ਚ ਵੜਦੀ ਦੇਖ ਲਈ। ਬੈਠਕ ਦੇ ਬਾਹਰਲੇ ਪਾਸੇ ਛਿੱਟਿਆਂ ਦਾ ਕੁੰਨੂ ਲੱਗਾ ਹੋਇਆ ਸੀ ਤੇ ਇੱਕ ਬਾਰੀ ਸੀ। ਮੈਂ ਭੱਜ ਕੇ ਕੰਨੂ ਦੇ ਨਾਲ ਵੜ ਕੇ ਬਾਰੀ ਦੀ ਵਿਰਲ 'ਚ ਅੱਖ ਲਾਈ। ਸਰਬੀ ਛੜੇ ਦੀ ਬੁੱਕਲ 'ਚ ਬੈਠੀ ਸੀ। ਉਹ ਦੋਨੋਂ ਮੁੰਮੇ ਫੜੀ ਬੈਠਾ ਸੀ। ਸਰਬੀ ਨੂੰ ਅੱਗ ਈ ਬਹੁਤ ਲੱਗੀ ਸੀ, ਜਿਹੜੀ ਕਿ 20 ਸਾਲ ਉਮਰ 'ਚ ਵੱਡੇ ਹੰਢੇ ਵਰਤੇ ਮਰਦ ਨਾਲ ਪੈਣ ਨੂੰ ਆ ਗਈ ਸੀ। ਕੋਈ ਆ ਨਾ ਜਾਵੇ ਕਿਤੇ, ਦੇਖੀਂ ਡਰ ਲੱਗਦਾ ਏ। ਕੋਈ ਨਹੀਂ ਆਉਂਦਾ, ਤੂੰ ਕੱਪੜੇ ਲਾਹ, ਆਪਾਂ ਕਿਹੜਾ ਟਾਈਮ ਲਾਉਣਾ ਏ। ਦੇਖੀਂ ਪੀੜ ਕਿੰਨੀ ਕੁ ਲੱਗੂ। ਨਹੀਂ ਲੱਗਦੀ ਪੀੜ, ਮੂਹਰੇ ਵੀ ਟਾਈਟ ਹੁੰਦੀ ਆ, ਅੰਦਰੋਂ ਖੁੱਲ੍ਹੀ ਹੁੰਦੀ ਆ। ਉਹਨੇ ਨਾਂਹ ਨਾਂਹ ਕਰਦੀ ਸਰਬੀ ਦੀ ਚੁੰਨੀ ਖਿੱਚ ਲਾਹ ਦਿੱਤੀ। ਫਿਰ ਕੁੜਤੀ ਲਾਹ ਦਿੱਤੀ। ਸਾਲੀ ਥੱਲੇ ਕੁਛ ਵੀ ਨਾ ਪਾ ਕੇ ਆਈ ਸੀ। ਮੁੰਮੇ ਆਜ਼ਾਦ ਹੋ ਗਏ। ਉਹਨੇ ਨਾਲੇ ਮੁੰਮੇ ਮੂੰਹ 'ਚ ਪਾ ਲਏ ਅਤੇ ਸਰਬੀ ਦਾ ਨਾਲਾ ਖੋਲ੍ਹਣ ਲੱਗ ਪਿਆ। ਸੀ ਸੀ, ਸਰਬੀ ਗਰਮ ਹੋ ਗਈ। ਖੜ੍ਹੀ ਕਰਕੇ ਸਲਵਾਰ ਗਿੱਟਿਆਂ 'ਚ ਮਾਰੀ। ਹਾਏ ਦੇਖੀਂ, ਹੌਲੀ ਵਾੜੀਂ ਮੇਰੇ, ਮੈਂ ਕਦੇ ਕੀਤਾ ਨਹੀਂ। ਕੁਛ ਨਹੀਂ ਹੁੰਦਾ, ਮਾੜੀ ਜਿਹੀ ਜੀਭ ਦੰਦਾਂ ਥੱਲੇ ਲੈ ਲਈਂ। ਉਹਨੇ ਸਰਬੀ ਨੂੰ ਚੁੱਕ ਲਿਆ ਤੇ ਮੰਜੇ 'ਤੇ ਪਾ ਲਿਆ। ਸਰਬੀ ਦੇ ਕੱਛਾਂ ਵਿੱਚ ਕਾਲੇ ਵਾਲ ਸੀ ਅਤੇ ਪੱਟਾਂ ਦੇ ਵਿਚਕਾਰ ਵੀ ਵਾਲ ਸਨ। ਮੇਰਾ ਤਾਂ ਉਹਨੂੰ ਨੰਗੀ ਨੂੰ ਦੇਖ ਕੇ ਨਾਗਰਾਜ ਹਿੜ ਗਿਆ। ਉਸ ਤੋਂ ਬਾਅਦ ਉਹਨਾਂ ਨੇ ਬੁੱਲ੍ਹਾਂ 'ਚ ਬੁੱਲ੍ਹ ਪਾਏ ਤੇ ਇੱਕ ਦੂਸਰੇ ਨੂੰ ਚੂਸਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਮੇਰੇ ਅੰਦਰ ਵੀ ਬਹੁਤ ਗਰਮੀ ਜਾਗ ਗਈ। ਹੁਣ ਛੜੇ ਨੇ ਆਪਣੇ ਕੱਪੜੇ ਲਾਹੇ। ਉਹਦਾ ਫੁੱਲਾਂ ਵਾਲਾ ਕੱਛਾ, ਦੇਸੀ ਨਿੱਕਰ ਪਾਈ ਹੋਈ ਸੀ। ਛੜੇ ਨੇ ਉਹ ਵੀ ਉਤਾਰ ਦਿੱਤੀ ਤੇ ਆਪਣੇ ਸਾਰੇ ਕੱਪੜੇ ਉਤਾਰ ਦਿੱਤੇ ਤੇ ਪੂਰਾ ਨੰਗਾ ਹੋ ਗਿਆ। ਸਰਬੀ ਡਰੀ ਡਰੀ ਜਿਹੀ ਉਹਦੇ ਖੀਰੇ ਵਰਗਾ ਨਾਗਰਾਜ ਦੇਖ ਰਹੀ ਸੀ। ਉਹਨੇ ਟੱਟੇ ਪੂਰੇ ਸ਼ੌਕ ਨਾਲ ਮੁੰਨੇ ਹੋਏ ਸੀ। ਕੋਈ ਵੀ ਵਾਲ ਤੱਕ ਨਹੀਂ ਸੀ ਛੜੇ ਦੇ। ਉਸ ਨੇ ਫਿਰ ਸਰਬੀ ਦੀਆਂ ਲੱਤਾਂ ਚੱਕ ਲਈਆਂ, ਉੱਪਰ ਨਾਗਰਾਜ ਰੱਖ ਕੇ ਜ਼ੋਰ ਮਾਰਿਆ। ਹਾਏ, ਪਾੜਤੀ। ਸਰਬੀ ਚੀਕ ਮਾਰ ਕੇ ਭੱਜਣ ਲੱਗੀ, ਪਰ ਛੜੇ ਨੇ ਭੱਜਣ ਨਾ ਦਿੱਤੀ। ਉਹਨੇ ਨੱਪ ਲਈ। ਸਰਬੀ ਦਾ ਹਾਲ ਖਰਾਬ ਹੋ ਗਿਆ। ਨਾਗਰਾਜ ਤਾਂ ਅਜੇ ਵੜਿਆ ਈ ਮਾੜਾ ਜਿਹਾ ਸੀ। ਹਾਏ ਬੀਬੀ, ਹਾਏ। ਛੱਡ ਦੇ, ਮੈਂ ਜਾਣਾ ਘਰੇ ਬੱਸ, ਮਾੜੀ ਜਿਹੀ ਟਿਕ ਜਾ, ਦੋ ਕੁ ਘੱਸੇ ਮਾਰ ਲੈਣ ਦੇ। ਨਹੀਂ, ਮੇਰੇ ਪੀੜ ਹੁੰਦੀ ਆ। ਉਹਨੇ ਪੂਰਾ ਜ਼ੋਰ ਲਾਇਆ ਅਤੇ ਭਾਰ ਪਾ ਕੇ ਘੱਸਾ ਮਾਰਿਆ ਤੇ ਉੱਪਰ ਹੀ ਪੈ ਗਿਆ। ਹਾਏ! ਸਰਬੀ ਭਾਰ ਥੱਲੇ ਨੱਪੀ ਵੀ ਚੀਕ ਮਾਰ ਕੇ ਕੰਬਣ ਲੱਗੀ। ਹੁਣ ਕੀ ਹੋਣਾ ਸੀ? ਅਗਲੇ ਨੇ ਸੀਲ ਪੱਟ ਤੀ ਸੀ। ਸਰਬੀ ਦੇ ਖੂਨ ਨਿਕਲ ਆਇਆ। ਉਹ ਮਿੰਨਤਾਂ ਕਰਨ ਲੱਗੀ, ਮੈਂ ਘਰੇ ਜਾਣਾ, ਮੈਨੂੰ ਛੱਡ ਦੇ। ਹੁਣੇ ਚਲੀ ਜਾਈਂ, ਰੁਕ ਜਾ ਮਾੜੀ ਜਿਹੀ।
ਹੁਣ ਚੰਗੀ ਤਰ੍ਹਾਂ ਲੈਣ ਤਾਂ ਲੈਣ ਦੇ। ਨਹੀਂ, ਮੈਂ ਨਹੀਂ ਦੇਣੀ। ਤੇਰੀ ਅੱਗ ਹੋਰ ਕਿਸੇ ਤੋਂ ਬੁਝਣੀ ਵੀ ਨਹੀਂ। ਐਵੇਂ ਗਲੀਆਂ 'ਚ ਭਟਕਦੀ ਫਿਰਦੀ ਸੀ। ਅੱਜ ਕਰ ਲੈਣ ਦੇ ਤੇ ਆਪਣਾ ਵੀ ਚਾਅ ਪੂਰਾ ਕਰ ਲੈ। ਮੈਂ ਮਰ ਜੂਗੀ, ਮੈਨੂੰ ਛੱਡ ਦੇ, ਮੈਂ ਘਰੇ ਜਾਣਾ। ਉਹ ਹਿੱਲਣ ਲੱਗ ਪਿਆ। ਸਰਬੀ ਲੱਤਾਂ ਛੁਡਾਉਣ ਲਈ ਤੜਫੇ, ਪਰ ਲੱਤਾਂ ਉਹਨੇ ਮੋਢਿਆਂ 'ਤੇ ਰੱਖ ਕੇ ਬਾਹਾਂ 'ਚ ਜਕੜੀਆਂ ਹੋਈਆਂ ਸੀ। ਹਾਏ ਮਾਰਤੀ, ਹੌਲੀ ਵੇ, ਉਹ ਚੋਦੀ ਗਿਆ, ਪਰਵਾਹ ਕਰੇ ਬਿਨਾਂ। ਹਾਏ ਬੀਬੀ ਹਾਏ, ਲੈ ਜਾ ਹਾਏ। ਮੈਨੂੰ ਸਰਬੀ ਦੇ ਪੈਰ ਝੋਟੇ ਵਰਗੇ ਮਰਦ ਦੇ ਮੋਢਿਆਂ ਉੱਪਰ ਹਿੱਲਦੇ ਦਿਖ ਰਹੇ ਸੀ। ਮੈਂ ਸਮਝ ਗਿਆ ਕਿ ਹੁਣ ਉਹ ਹਟਣ ਵਾਲਾ ਨਹੀਂ ਹੈ ਤੇ ਉਹ ਛੁੱਟਣ ਨੂੰ ਕਰ ਰਹੀ ਹੈ। ਛੜੇ ਨੇ ਸਾਰਾ ਵਾੜਿਆ, ਹੁਣ ਨਹੀਂ ਛੱਡਦਾ। ਤੋਂ ਬਾਅਦ ਮੰਜਾ ਹਿੱਲਦਾ ਬਾਹਰ ਸੁਣ ਰਿਹਾ ਸੀ। ਸਰਬੀ ਬਿਸਤਰੇ 'ਚ ਮਧੋਲੀ ਗਈ। ਚੀਕਾਂ ਤੇ ਕੱਸੇ ਸੁਣ ਰਹੇ ਸੀ। ਕਦੇ ਲੱਤਾਂ ਮੋਢਿਆਂ 'ਤੇ ਤੇ ਕਦੇ ਕਿਸੇ ਪਾਸੇ ਨੂੰ ਡਿੱਗ ਪੈਂਦੀਆਂ ਸਨ। ਕਦੇ ਹਵਾ 'ਚ ਪੈਰ ਕਰ ਲੈਂਦੇ ਸਨ। ਵੱਖੋ-ਵੱਖ ਪੋਜ਼ ਲੈ ਕੇ ਸਵਾਦ ਲੈ ਰਹੇ ਸਨ। 10 ਮਿੰਟ ਤੱਕ ਉਹ ਬੰਦਾ ਸਰਬੀ ਦੇ ਨਾਗਰਾਜ ਅੜਾ ਕੇ ਕੱਸੇ ਮਾਰਦਾ ਰਿਹਾ। ਜੁਆਕੜੀ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਅਤੇ ਸੰਘ ਸੁੱਕ ਗਿਆ। ਅਖੀਰ ਉਹਨੇ ਦੂਰੀ ਕਰਕੇ ਪੱਟਾਂ 'ਚ ਲੈ ਲਈ। ਬੱਸ ਕਰੋ ਬੱਸ, ਹਾਏ ਮਾੜੀ ਜਿਹੀ ਰੁਕ ਜਾ, ਹਾਏ ਕੱਢ ਲਾ, ਮੇਰੀ ਜਾਨ ਗਈ ਹਾਏ। ਉਹਦਾ ਛੁੱਟਿਆ ਤੇ ਉਹ ਸਰਬੀ ਨੂੰ ਜਕੜ ਕੇ ਪੂਰਾ ਉਹਦੇ ਉੱਤੇ ਲੰਮੇ ਪੈ ਕੇ ਉਸ 'ਤੇ ਪੂਰਾ ਭਾਰ ਪਾ ਦਿੱਤਾ ਤੇ ਉਸ ਨੂੰ ਹਿੱਲਣ ਦਾ ਮੌਕਾ ਤੱਕ ਨਾ ਦਿੱਤਾ। ਨਾਗਰਾਜ ਨੇ ਅੰਦਰ ਹੀ ਧਾਰਾਂ ਮਾਰੀਆਂ। 2 ਮਿੰਟ ਦੋਨੋਂ ਨਹੀਂ ਹਿੱਲੇ। ਫਿਰ ਉਹ ਉੱਪਰੋਂ ਉਤਰਿਆ ਤੇ ਕੱਪੜੇ ਪਾਉਣ ਲੱਗਾ। ਸਰਬੀ ਦੇ ਪੱਟਾਂ 'ਚ ਕਾਲੇ ਵਾਲਾਂ 'ਚ ਬੂੰਦਾਂ ਜਿਹੀਆਂ ਪਈਆਂ ਹੋਈਆਂ ਸਨ ਤੇ ਉਹ ਪਈ ਕੰਬ ਰਹੀ ਸੀ। ਛੜੇ ਨੇ ਖੜ੍ਹੀ ਕੀਤੀ, ਉਹ ਮੰਜੇ 'ਤੇ ਡਿੱਗ ਪਈ। ਉਸ ਦਾ ਬਹੁਤ ਹੀ ਬੁਰਾ ਹਾਲ ਹੋ ਗਿਆ ਸੀ। ਉਹਨੇ ਫੇਰ ਖੜ੍ਹੀ ਕੀਤੀ, ਕੱਪੜੇ ਪਵਾ ਕੇ ਬਾਹਰ ਕੱਢ ਦਿੱਤੀ। ਸਰਬੀ ਕੰਧ ਨੂੰ ਹੱਥ ਪਾ ਪਾ ਕੇ ਘਰ ਨੂੰ ਤੁਰੀ ਜਾ ਰਹੀ ਸੀ। ਲੱਤਾਂ ਸਾਥ ਨਹੀਂ ਦੇ ਰਹੀਆਂ ਸਨ। ਪੈਰ ਘੜੀਸਦੀ ਘਰੇ ਵੜ ਗਈ। ਤੇ ਇੱਥੇ ਆਪਣੀ ਹੁੰਦੀ ਹੈ ਸਟੋਰੀ ਸਮਾਪਤ। ਸਾਰੇ ਜਾਣੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਆਪਣੀ ਸਟੋਰੀ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲੇ ਬੈਲ ਵਾਲਾ ਆਈਕਨ ਜ਼ਰੂਰ ਨੱਪਿਓ। ਧੰਨਵਾਦ।